ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਣੀ ਅੰਡਰ ਸੋਲਾਂ ਸਾਲ ਹਾਕੀ ਟੀਮ, ਆਪਣੀਆਂ ਦੋ ਟੀਮਾਂ ਐਂਟਰ ਆ ਲੋਪੋ ਹਾਕੀ ਟੂਰਨਾਮੈਂਟ ਤੇ। ਤੇ ਅੱਜ ਆਪਣਾ ਮੈਚ ਆ ਜੀ ਪਿੰਡ ਲੋਪੋ। ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਹੋ ਰਿਹਾ ਆਪਣੀ ਮੋ- ਸਰਦਾਰ ਬਲਵੀਰ ਸਿੰਘ ਹਾਕੀ ਕਲੱਬ ਮੋਗਾ ਮੋਗਾ ਤੇ ਰਾਉਂਡ ਕਲਾਸ ਹਾਕੀ ਸੈਂਟਰ। ਛੋਟੇ ਬੱਚੇ ਟੂਰਨਾਮੈਂਟ ਖੇਡਣ ਜਾ ਰਹੇ ਆ ਤੇ ਸਾਰੇ ਜਾਣੇ ਅਰਦਾਸ ਕਰਿਓ ਕਿ ਬੱਚੇ ਬੈਸਟ ਖੇਡਣ ਤੇ ਵਧੀਆ ਫਾਈਨਲ ਜਿੱਤ ਕੇ ਆਉਣ ਸਾਰੇ। ਆਪਣੇ ਨਾਲ ਚਾਰ ਤੋਂ ਪੰਜ, ਸੱਤ, ਅੱਠ ਕੁੜੀਆਂ ਵੀ ਆ। ਤੇ ਤੁਸੀਂ ਜ਼ਰੂਰ ਆਪਣੇ ਕਲੱਬ ਨੂੰ ਸਪੋਰਟ ਕਰਿਆ ਕਰੋ ਤੇ ਇਹਨਾਂ ਬੱਚਿਆਂ ਦੀ ਸਪੋਰਟ ਕਰਿਆ ਕਰੋ ਤਾਂ ਕਿ ਇਹ ਬੱਚੇ ਵਧੀਆ ਖੇਡਣ ਤੇ ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ। ਚਲੋ ਹੁਣ
ਹੋਇਆ ਪਵਨ, ਸਾਈਡ ਬਹੁਤ ਬਣ ਗਈ।
ਬੈਗ ਕੱਢ ਲਓ, ਬੈਗ ਲਾ ਲਓ, ਬੈਗ ਰਹਿਣ ਦੇ ਉਹਦੇ ਕੋਲੇ ਹੀ। ਬੈਗ ਚੱਕੋ ਆਪਣੇ ਆਪਣੇ, ਬੈਗ ਚੱਕੋ ਆਪਦੇ ਦੇ। ਆਪਣੀ ਬੀ ਟੀਮ ਅੱਜ ਆਪਣੀਆਂ ਲੋਪੋ ਹਾਕੀ ਟੂਰਨਾਮੈਂਟ ਤੇ ਦੋ ਟੀਮਾਂ ਟੂਰਨਾਮੈਂਟ ਖੇਡਣ ਆਈਆਂ ਵਾ, ਮੋਗਾ ਏ ਤੇ ਮੋਗਾ ਬੀ। ਰਾਊਂਡ ਕਲਾਸ ਦਾ ਸੈਂਟਰ ਆਪਣੇ ਕੋਲੇ ਤੇ ਆਪਣੀ ਇਹ ਰਾਊਂਡ ਕਲਾਸ ਦੀ ਬੀ ਟੀਮ ਆ ਤੇ ਜਿਹਦੇ ਵਿੱਚ ਚਾਰ ਤੋਂ ਪੰਜ ਕੁੜੀਆਂ ਖੇਡ ਰਹੀਆਂ ਵਾ। ਤੇ ਇਹ ਆਪਣਾ ਲੋਪੋ ਏ ਨਾਲ ਮੈਚ ਆ ਆਪਣਾ ਬੀ ਟੀਮ ਦਾ। ਤੇ ਬੱਚਿਆਂ ਨੂੰ ਪਹਿਲੀ ਵਾਰੀ ਖੇਡਣ ਦਾ ਮੌਕਾ ਦਿੱਤਾ ਵਾ ਕਿ ਬੱਚੇ ਬੈਸਟ ਖੇਡਣ ਤੇ ਪਰਮਾਤਮਾ ਇਹਨਾਂ ਬੱਚਿਆਂ ਦੀ ਮਿਹਰ ਕਰੇ ਕਿ ਇਸੇ ਤਰ੍ਹਾਂ ਇਹ ਤਰੱਕੀ ਕਰਦੇ ਰਹਿਣ। ਇਹਦੇ ਵਿੱਚ ਪ੍ਰਾਇਮਰੀ ਦੇ ਵੀ ਬੱਚੇ ਆ ਜਿਹੜੇ ਇਸ ਟਾਈਮ ਡਿਸਟ੍ਰਿਕਟ ਦੇ ਵਿੱਚੋਂ ਸੈਕਿੰਡ ਆਪਣੀ ਟੀਮ ਰਹੀ ਸੀਗੀ। ਵੀ ਛੋਟੇ ਬੱਚਿਆਂ ਦਾ ਵੀ ਇੰਟਰਸਟ ਵਧੇ, ਇਹਨਾਂ ਦੀ ਆਪਾਂ ਇੱਕ ਟੀਮ ਵੱਖਰੀ ਐਂਟਰੀ ਕਰਵਾਈ ਤੇ ਪਰਮਾਤਮਾ ਇਸੇ ਤਰ੍ਹਾਂ ਮਿਹਰ ਕਰਦਾ ਰਹੇ ਤੇ ਆਪਣੇ ਬੱਚੇ ਆਪਣੇ ਕੋਲੇ ਵੱਧ ਤੋਂ ਵੱਧ। ਗੋਲਕੀਪਰ ਇੱਧਰ ਆ ਜਾ, ਆ ਲਾ ਦੇ ਭੀਮ, ਗੋਲਕੀਪਰ ਨੂੰ ਭੇਜ। ਬਹਿ ਜਾਓ ਬਾਕੀ ਸਾਰੇ, ਹਾਕੀ ਰੱਖ ਦੇ। ਚਲੋ ਚਲੋ ਚਲੋ, ਤੂੰ ਨਹੀਂ ਵਾਰਮ ਅਪ ਕਰਨਾ ਉੱਥੇ ਫਿਰਦਾ। ਚੱਲ ਉਹਨੂੰ ਭੇਜ ਦੂਜੇ ਨੂੰ, ਭੀਮ ਨੂੰ, ਭੀਮ ਨੂੰ।
ਉਧਰ ਦੂਜਾ ਮੈਚ, ਅੱਜ ਦਾ ਦੂਜਾ ਮੈਚ ਚੱਲ ਰਿਹਾ ਵਾ, ਬੁੱਟਰ ਤੇ ਤਖਾਨ ਵੱਧ। ਬੁੱਟਰ ਇੱਕ ਜ਼ੀਰੋ ਨਾਲ ਜਿੱਤ ਰਹੀ ਹੈ, ਗਰਾਊਂਡ ਦੇ ਵਿੱਚ ਮੈਚ ਚੱਲ ਰਿਹਾ। ਤੇ ਅੱਜ ਦਾ ਤੀਜਾ ਮੈਚ ਆਪਣਾ ਵਾ ਤੇ ਦੂਜੀ ਜਿਹੜੀ ਆਪਣੀ ਟੀਮ ਆ ਉਹ ਬਾਈ ਦੇ ਵਿੱਚ ਆ। ਇਹਨਾਂ ਦਾ ਆਪਣਾ ਲੋਪੋ ਏ ਨਾਲ ਮੈਚ ਆ। ਕੌਣ ਨਹੀਂ ਆਏ ਹੈਂ? ਆ ਜਾ ਹਰਪ੍ਰੀਤ, ਕੀ ਗੱਲ ਆ? ਕੀ ਗੱਲ ਲੇਟ ਹੋਈ ਫਿਰਦੀ ਆ? ਇਹ ਸਭ ਦੀ ਸਾਡੀ ਛੋਟੀ ਕੁੜੀ ਟੀਮ ਦੀ। ਕੀ ਗੱਲ ਆ? ਹੈਂ? ਚੱਲ ਚਲੋ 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 ਚੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲਾ ਇਹਨਾਂ ਦੇ ਨਾਲ। ਹਾਂਜੀ, ਇਹ ਆਪਣੀ ਅੰਡਰ ਸੋਲਾਂ ਸਾਲ ਹਾਕੀ ਟੀਮ ਜੋ ਕਿ ਲੋਪੋ ਦੇ ਵਿੱਚ ਟੂਰਨਾਮੈਂਟ ਖੇਡਣ ਆਈ ਹੋਈ ਆ। ਪਹਿਲਾਂ ਆਪਣੀ ਯੈਲੋ ਕਿੱਟ ਦੇ ਵਿੱਚ ਬੀ ਟੀਮ ਖੇਡੀ ਬੱਚਿਆਂ ਦੀ ਅੰਡਰ ਸੋਲਾਂ ਸਾਲ ਦੇ ਵਿੱਚ, ਛੋਟੇ ਬੱਚਿਆਂ ਦੀ। ਉਹਦੇ ਵਿੱਚ ਆਪਣੇ ਪ੍ਰਾਇਮਰੀ ਵਾਲੇ ਬੱਚੇ ਸੀ ਤੇ ਅੰਡਰ ਚੌਦਾਂ ਵਾਲੇ ਸੀ। ਇਹ ਆਪਣੀ ਅੰਡਰ ਸਤਾਰਾਂ ਦੀ ਏ ਟੀਮ। ਇਸ ਟੂਰਨਾਮੈਂਟ ਦੇ ਵਿੱਚ ਆਪਣੀਆਂ ਦੋ ਟੀਮਾਂ ਨੇ ਪਾਰਟੀਸਪੇਟ ਕੀਤਾ। ਇਹਨਾਂ ਦਾ ਫਸਟ ਮੈਚ ਸੀਗਾ ਲੋਪੋ ਬੀ ਨਾਲ, ਦੋ ਜ਼ੀਰੋ ਨਾਲ ਰਹੀ ਜੇਤੂ। ਤੇ ਅਗਲਾ ਮੈਚ ਆ ਸੈਮੀ ਫਾਈਨਲ ਰਣੀਏ ਨਾਲ। ਪਹਿਲਾ ਸੈਮੀ ਫਾਈਨਲ ਚੱਲੀ ਜਾਂਦਾ ਉਧਰ ਗਰਾਊਂਡ 'ਚ, ਤਖਾਨਵੱਧ ਤੇ ਲੋਪੋ। ਉਹਦੇ ਵਿੱਚੋਂ ਲੋਪੋ ਜਿੱਤ ਰਹੀ ਆ ਤਿੰਨ ਜ਼ੀਰੋ ਦੇ ਨਾਲ ਤਖਾਨਵੱਧ ਤੋਂ। ਦੂਜਾ ਸੈਮੀ ਫਾਈਨਲ ਰਣੀਆਂ ਤੇ ਮੋਗਾ। ਬਹੁਤ ਹੀ ਸ਼ਾਨਦਾਰ ਮੈਚ ਹੋਣ ਜਾ ਰਿਹਾ ਦੋਨਾਂ ਟੀਮਾਂ ਦਾ। ਟੀਮ ਆਪਣੀ ਵਾਰਮ ਅਪ ਕਰਦੀ ਹੋਈ।
ਦੋਨੇ ਟੀਮਾਂ ਆਪਣੀਆਂ ਬਹੁਤ ਹੀ ਵਧੀਆ ਤੇ ਬੈਸਟ ਮੈਚ ਖੇਡੀਆਂ। ਹਾਂਜੀ ਮੋਟਾ ਜੀ, ਕੀ ਵਿਚਾਰ ਦੇਣਾ ਚਾਹੁੰਦੇ ਹੋ ਤੁਸੀਂ?
ਸਤਿ ਸ੍ਰੀ ਅਕਾਲ ਜੀ। ਯਾਰ ਮੈਂ ਤਾਂ ਉਹੀ ਆਇਆ।
ਹੈਂ?
ਉਹੀ ਆਇਆ ਜੀ।
ਆਇਆ? ਵਾਲ ਬਹੁਤ ਸੋਹਣੇ ਰੱਖੇ ਆ।
ਫਿਰ ਜੀ ਸਰਦਾਰੀ ਵਾਲੇ ਵਾਲ ਆ।
ਜੂੜਾ ਨਹੀਂ ਕਰਕੇ ਆਇਆ?
ਉਹ ਜੀ ਫਿਰ ਹੈਲਮਟ ਨਹੀਂ ਪੈਣਾ ਸੀ।
ਇਹ ਆਪਣਾ ਜੀ ਅੰਡਰ ਚੌਦਾਂ ਦਾ ਗੋਲਕੀਪਰ, ਜਿਹੜਾ ਆਪਣਾ ਬੀ ਟੀਮ ਦੇ ਬੀ ਟੀਮ ਦੇ ਵਿੱਚ ਖੇਡਿਆ।
ਹੁਣ ਸੈਵਨਟੀਨ ਚ ਹੋ ਗਏ।
ਬਹੁਤ ਹੀ ਬੈਸਟ ਮੈਚ ਖੇਡੇ ਇਹ ਵੀ, ਬਹੁਤ ਗੋਲ ਰੱਖੇ ਨੇ, ਆਪਣੇ ਛੋਟੇ ਬੱਚੇ ਵਿੱਚ ਖੇਡਦੇ ਸੀਗੇ। ਹੁਣ ਆਪਣਾ ਸੈਮੀ ਫਾਈਨਲ ਮੈਚ ਰਣੀਏ ਨਾਲ, ਉਧਰ ਦਿਖਾਉਂਦੇ ਹਾਂ ਤੁਹਾਨੂੰ ਸੈਮੀ ਫਾਈਨਲ ਪਹਿਲਾ ਮੈਚ ਚੱਲਦਾ ਹੋਇਆ।
ਦੂਸਰੇ ਹਾਫ ਦੀ ਖੇਡ, ਥੋੜਾ ਸਮਾਂ ਬਾਕੀ ਹੈ।
ਲੋਪੋ ਤੇ ਤਖਾਨਵਾਦ ਦਾ ਪਹਿਲਾ ਸੈਮੀ ਫਾਈਨਲ ਮੈਚ ਪਿੰਡ ਲੋਪੋ ਹਾਕੀ ਗਰਾਊਂਡ ਦੇ ਵਿੱਚ। ਬਾਰਿਸ਼ ਹੋਣ ਕਰਕੇ ਮੈਚ ਵਿੱਚੋਂ ਘੰਟਾ ਕੁ ਬੰਦ ਰਹੇ, ਉਹਦੇ ਕਰਕੇ ਗਰਾਊਂਡ ਥੋੜ੍ਹੀ ਥੋੜ੍ਹੀ ਵਿੱਚੋਂ ਗਿੱਲੀ ਜ਼ਰੂਰ ਹੋਈ।
ਲਓ ਇੱਕ ਵਾਰ ਫਿਰ ਲੋਪੋ ਦੀ ਟੀਮ ਕੋਲੇ ਚੌਥਾ ਗੋਲ ਕਰਨ ਦਾ ਸੁਨਹਿਰੀ ਮੌਕਾ ਤੇ ਪਰ ਫਾਉਲ।